ਹਾਂਜੀ, ਤੇ ਆਪਾਂ ਲੋਡ ਲੱਦ ਲਿਆ, ਵੇਖ ਸਕਦੇ ਪਿੱਛੇ ਤੁਸੀਂ। ਇਹ ਲੋਡ ਐਵੇਂ ਯਾਰ ਖੁੱਲ੍ਹਾ ਜਿਹਾ ਆ, ਮੈਂ ਆਪ ਬਣਾਏ ਪੈਲਟ ਦੁਬਾਰਾ ਫੇਰ ਮਾਰ ਕੇ ਬੈਲਟਾਂ ਬੁਲਟਾਂ ਜਿਹੀਆਂ, ਵਾਹਵਾ ਮਾਰੀਆਂ ਬੈਲਟਾਂ ਉਧਰੋਂ ਉਧਰੋਂ, ਤੇ ਡਿੱਗੇ ਨਾ, ਪੈਲਟ ਖੁੱਲ੍ਹੇ ਜਿਹੇ ਨੇ, ਜਿੱਦਾਂ ਸਹੀ ਨਹੀਂ ਹੈਗੇ ਬੱਝੇ ਪੈਲਟ ਮਤਲਬ। ਬਾਕੀ ਚੱਲਦੇ ਆਂ ਹੁਣ, ਫਰਾਂਸ ਲਾਹੁਣਾ। ਓਕੇ ਫਿਰ, ਹੈਂ। ਆਪਾਂ ਆਏ ਸੀਗੇ ਇੱਥੇ, ਸੀਗਾ ਉਹਦਾ ਆਪਣੇ ਸਪੇਨ ਦਾ ਜਿਹੜਾ ਸਟਾਡੀਓ, ਉਹ ਜਿਹਨੂੰ ਕਹਿੰਦੇ ਆਪਾਂ ਸਟੱਡ, ਸਟੱਡ ਮਤਲਬ ਕਿ ਫੁੱਟਬਾਲ ਦਾ ਮੈਦਾਨ। ਸਹੀ। ਹਾਂਜੀ, ਤੇ ਆਪਾਂ ਆ ਗਏ ਸੀ ਲੋਡ ਲੈ ਕੇ ਲੱਦ ਕੇ, ਹਨਾ। ਤੇ ਹੁਣ ਮੈਂ ਫਰਾਂਸ 'ਚ ਆ, ਬਸ ਹੋਰ ਰਹਿ ਗਿਆ 4-5 ਕਿਲੋਮੀਟਰ, ਆਪਣਾ ਇੱਕ ਪਾਰਕ ਆਉਣ ਲੱਗੀ ਆ, ਉੱਥੇ ਬਹਿ ਕੇ ਤੇ ਰੋਟੀ ਖਾਂਦੇ ਆ ਰੋਕ ਕੇ, ਤੇ ਫੇਰ ਚੱਲਦੇ ਆ ਅੱਗੇ। ਕੰਪਨੀ ਕਹਿੰਦੀ ਸਾਡੇ ਨਾਲ ਬਿਨਾਂ ਗੱਲ ਕੀਤੇ ਉੱਥੇ ਜਾਵੀਂ ਨਾ, ਜਿੱਥੇ ਲੋਡ ਲੱਥਣਾ ਵਾ। ਇਹ ਕੰਪਨੀ ਕਹਿੰਦੀ ਕੱਲ੍ਹ ਨੂੰ ਲਾਓ, ਕੱਲ੍ਹ ਨੂੰ ਲੱਥਣਾ ਲੋਡ। ਤੇ ਆ ਜਿਨ੍ਹਾਂ ਕੋਲ ਲੱਥਣਾ, ਉਹ ਕਹਿੰਦੇ ਅੱਜ ਸ਼ਾਮ ਨੂੰ 5-6 ਵਜੇ ਲਾਹ ਦਿਓ। ਮੈਂ ਲਾਹ ਸਕਦਾ ਉੱਦਾਂ, ਪਰ ਪਤਾ ਨਹੀਂ ਕੀ ਚੱਕਰ ਹੈ, ਕਿਉਂ ਨਹੀਂ ਕੱਲ੍ਹ ਨੂੰ ਲਾਹੁਣਾ ਵਾ, ਹਨਾ। ਚੱਕਰ ਆਪਣੀ ਕੰਪਨੀ ਪਤਾ ਨਹੀਂ ਕਿਉਂ ਕਹਿੰਦੀ ਵੀ ਕੱਲ੍ਹ ਨੂੰ ਲਾਹੁਣਾ। ਬਾਕੀ ਪਤਾ ਉਹਨਾਂ ਨੂੰ ਜੋ ਵੀ ਹੈਗਾ ਭਾ, ਸਿਆਣੇ ਨੇ ਅਗਲੇ। ਕੱਲ੍ਹ ਨੂੰ ਲੱਥਣਾ ਤੇ ਕੱਲ੍ਹ ਨੂੰ ਲੱਥਣਾ, ਜੇ ਅੱਜ ਲੱਥਣਾ ਤੇ ਅੱਜ ਲੱਥਣਾ। ਬਾਕੀ ਵੇਖਦੇ ਆਂ, ਵੀਡੀਓ ਦੇ ਨਾਲ ਬਣੇ ਰਹੋ ਮੇਰੇ ਵੀਰ, ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਅੱਜ ਮੌਸਮ ਬੜਾ ਵਧੀਆ ਫਰਾਂਸ ਦੇ ਵਿੱਚ ਬਈ, ਠੰਡਾ ਹੋ ਗਿਆ ਮੌਸਮ। ਭੈਣ ਚੋ ਗਰਮੀ ਨੇ ਤੇ ਅੱਤ ਕੱਢੀ ਪਈ ਸੀ ਬਈ। ਰੁਕਦੇ ਹੁਣ ਪਾਰਕ ਦੇ ਇੱਥੇ ਵਿੱਚ, ਜਿੱਦਾਂ ਤੁਹਾਨੂੰ ਦੱਸਿਆ ਮੈਂ, ਪਾਰਕ ਦੇ ਵਿੱਚ ਰੁਕਦੇ ਆਂ ਇੱਥੇ। ਆ 2.6 ਕਿਲੋਮੀਟਰ ਤੇ ਦਿਖਾਣ ਡਈ ਆ ਪਾਰਕ ਇੱਕ। ਤੇ ਗਾਰ ਦੇ ਪਿਆਜ਼ ਵੀ ਆ ਗਿਆ ਅੱਗੇ, ਕਹਿੰਦੇ ਵੀ ਅੱਗੇ ਟੋਲ ਟੈਕਸ ਆ ਰਿਹਾ। ਬਾਕੀ ਕਰਦੇ ਆਂ ਗੱਲ ਅਗਲੀ, ਹੈ ਨਾ। ਪਾਰਕਿੰਗ ਆਪਣੀ ਆ ਗਈ ਹੈ, ਹੈਂ। ਉਧਰ ਲਾਨੇ ਜਾ ਕੇ ਕੱਲਾ ਜਿਹਾ ਟਰੱਕ। ਬਾਥਰੂਮ, ਟਾਇਲਟ ਸਭ ਕੁਝ ਹੈਗਾ, ਪਰ ਰੋਟੀ ਖਾਣੀ ਤੇ ਕਿੱਕ ਮਾਰਨੀ ਤੇ ਫੇਰ ਨਿਕਲ ਜਾਣਾ। ਆਹ ਠੀਕ ਹੈ, ਇਦਾਂ ਦੀ ਸਿੱਧੀ ਜਿਹੀ ਕਰਕੇ ਇੱਥੇ ਲਾ ਦਿੰਦੇ ਗੱਡੀ ਆਪਾਂ। ਲੱਗ ਗਈ ਇਹ ਇਦਾਂ ਤੇ ਫਿਰ ਇਦਾਂ। ਹੈਂ, ਚੱਲ ਬੈਕ ਫਿਰ। ਤੇ ਆਪਾਂ ਆ ਗਏ ਆਂ ਤਲੂਸ ਤੋਂ, ਥੋੜ੍ਹਾ ਰਹਿ ਗਿਆ ਤਲੂਸ, ਫਰਾਂਸ ਦਾ ਸ਼ਹਿਰ ਤਲੂਸ। ਉੱਥੇ ਆ ਗਏ, ਹੁਣ ਰੋਟੀ ਖਾਣੀ ਆ। ਕਿੰਨੀ ਸੋਹਣੀ ਪਾਰਕਿੰਗ ਇੱਥੇ, ਪਰ ਇਹ ਰਾਤ ਨੂੰ ਸੋਹਣੀ ਨਹੀਂ ਹੁੰਦੀ ਪਾਰਕਿੰਗ, ਇਹ ਡੇਂਜਰਸ ਕੰਮ ਹੋ ਜਾਂਦਾ ਇੱਥੇ ਕਈ ਵਾਰੀ ਇਹੋ ਜਿਹੀਆਂ ਪਾਰਕਾਂ ਦੇ ਵਿੱਚ। ਅੱਜ ਵੀ ਥੋੜ੍ਹਾ ਜਿੱਥੇ ਆਪਾਂ ਜਿੱਧਰ ਰੁਕਣਾ ਜਾ ਕੇ ਕਿਤੇ ਰੌਲਾ ਬਣ ਸਕਦਾ। ਬਿਲਕੁਲ ਆਹ ਟੋਲ ਦੇ ਲਾਗੇ ਆ। ਮਜ਼ਾਕ ਹੋ ਰਿਹਾ, ਵੇਖੋ ਇੱਧਰ, ਐਡੇ ਵੱਡਾ ਟਰੱਕ ਪਿੱਛੋਂ ਖਾਲੀ। ਆਹ ਲੋਡ ਨਾਲੋਂ ਚੰਗਾ ਯਾਰ ਕੋਈ ਭਾਰਾ ਹੀ ਲੋਡ ਮਿਲ ਜਾਂਦਾ ਤਾਂ ਉਹ ਵੀ ਠੀਕ ਸੀਗਾ, ਹਨਾ ਯਾਰ। ਇਹਨਾਂ ਦੀਆਂ ਬੈਲਟਾਂ ਦੇਖੀਂ ਢਿੱਲੀਆਂ ਕਿੰਨੀਆਂ ਕਿੰਨੀਆਂ, ਵਿੱਚ ਫਰਕ ਹੈ, ਟਾਈਟ ਵੀ ਨਹੀਂ ਕਰ ਸਕਦੇ, ਜੇ ਜ਼ਿਆਦਾ ਟਾਈਟ ਕੀਤੀ ਬੈਲਟ ਵਿੱਚ ਖੁੱਭ ਜਾਂਦੀ ਆ। ਤੇ ਸਾਰੀਆਂ ਢਿੱਲੀਆਂ।
ਕੋਈ ਚੰਗਾ ਲੋਡ। ਰੋਟੀ ਆਪਣੀ ਗਰਮ ਹੋਈ ਜਾਂਦੀ ਆ, ਸਬਜ਼ੀ ਕਹਿਣ ਦਾ ਮਤਲਬ ਰੋਟੀਆਂ ਹੈਗੀਆਂ ਆਪਣੇ ਕੋਲ, ਆਪਣਾ ਕਰ ਲੈਣੀ ਗਰਮ ਤੇ ਖਾ ਕੇ ਤੇ ਫਿਰ ਅੱਗੇ ਚੱਲੀਏ, ਹਨਾ। ਨਾਲ ਥੋੜ੍ਹਾ ਜਿਹਾ ਦਹੀਂ ਆ, ਨਾਲ ਪੀਨੇ ਕੈੜੀ ਜਿਹੀ ਕੌਫੀ ਤੇ ਚੱਲਦੇ ਆਂ ਫਿਰ ਅੱਗੇ, ਹੈਂ। ਹਾਂਜੀ, ਤੇ ਰੋਟੀ ਖਾ ਕੇ ਆਪਾਂ ਤੋਰ ਲਿਆ ਸੀ ਟਰੱਕ ਤੇ ਮੌਸਮ ਅੱਗੇ ਬੜਾ ਵਧੀਆ ਹੋ ਗਿਆ, ਠੰਡਾ ਜਿਹਾ ਹੁਣ। ਤੇ ਅੱਗੇ ਜਾ ਕੇ ਵੇਖਦੇ ਆਂ ਕਿੱਦਾਂ ਬਣਦੀ ਏ ਲੋਡ, ਲਾਹ ਕੇ ਤੇ ਫਿਰ ਆਪਾਂ ਜਾਣਾ ਅੱਗੇ ਆਪਣੇ ਪਾਸ ਦੇ ਵਿੱਚ ਜਾਵਾਂਗੇ, ਉੱਥੇ ਰੁਕਾਂਗੇ ਜਾ ਕੇ, ਰੋਟੀ ਖਾਣੀ ਖਾਵਾਂਗੇ ਜਾ ਕੇ। ਇਹ ਤਾਂ ਕੰਮ ਖਰਾਬ ਹੈ ਬਈ। ਬਿਲਕੁਲ ਹੀ ਦਿਖਣਾ ਬੰਦ ਹੋ ਗਿਆ ਬਈ। ਓਏ ਹੋਏ, ਓਏ ਹੋਏ, ਓਏ ਹੋਏ, ਓਏ ਹੋਏ। ਨਿਰੀ ਬਰਫ਼ ਡਿੱਗੀ ਜਾਂਦੀ ਐ, ਤੜ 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 ਹੋਈ ਜਾਂਦੀ ਆ ਉਹਦੇ ਗਰਮੀਆਂ ਦੇ ਵਿੱਚ ਬਰਫ਼। ਉਹ ਤੇਰਾ ਭਲਾ ਹੋ ਜੇ ਤੇਰਾ। ਇਹ ਮੰਜ਼ਰ ਦੇਖ ਕੇ ਤੇ ਬੰਦਾ, ਹੈਂ, ਸ਼ੀਸ਼ਾ ਨਾ ਤੋੜ ਦੇਣ ਕਿਤੇ ਭੈਣ ਚੋ ਮਾਰ ਕੇ ਜ਼ੋਰ ਦੇ ਨਾਲ। ਤੜ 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 ਹੋਈ ਜਾਂਦੀ ਐ। ਓਏ ਹੋਏ। ਆਏ। ਆਹ ਵੇਖ। ਸ਼ੀਸ਼ਾ ਨਾ ਤੋੜ ਦੇ ਕਿਤੇ। ਸੁਣਿਆ ਤੇ ਸੀਗਾ ਹਨਾ ਵੀ ਬੱਦਲ ਵੱਟ ਨਾ ਵੱਟ ਛੱਡ ਜਾਂਦਾ ਕਈ ਵਾਰੀ। ਤੇ ਆਹ ਉਹੀ ਕੰਮ ਹੋਇਆ ਪਿਆ। ਪਿੱਛੇ ਭੈਣ ਤਬਾਹੀ ਮਚਾਈ ਸੀ, ਇੱਕ ਤਾਂ ਲੜਾਈ ਚੱਲਣ ਡਈ, ਫੜ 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 ਹੁੰਦੀ ਸੀ। ਤੇ ਇੱਥੇ ਕੁਛ ਵੀ ਨਹੀਂ, ਸੁੱਕਾ ਪਿਆ ਜੁਗਾੜ ਇੱਥੇ ਤੇ। ਆ ਕੋਈ 5-7 ਕਿਲੋਮੀਟਰ ਦਾ ਫਰਕ ਪਿਆ ਵਾ। ਆ ਪਿੱਛੇ ਭੈਣ ਧੰਨ ਧੰਨ ਕਰਾਈ ਪਈ, ਮਾੜਾ ਮੋਟਾ ਇੱਧਰ ਵੀ ਸੁੱਟ ਜਾ ਕਿਤੇ, ਇੱਧਰ ਵੀ ਠੰਡ ਪਾ ਜਾ ਕਿਤੇ ਇਹਨਾਂ ਦੇ। ਆਪਾਂ ਆ ਗਏ ਆਂ। ਆਹ ਸਟੱਡ ਜਿਹੜਾ ਇਹਨਾਂ ਦਾ ਫੁੱਟਬਾਲ ਦੇ ਗਰਾਊਂਡ, ਇੱਥੇ ਲੱਥਣਾ ਆਪਣਾ।
In 200 meters, you will arrive at your destination.
ਸਮਾਨ ਜਿਹੜਾ ਲੈ ਕੇ ਆਏ ਆ ਪੈਲਟ ਜੇ, ਇੱਥੇ ਕਹਿੰਦਾ ਸੀ ਜਗ੍ਹਾ ਹੈਗੀ ਆਪਣੀ, ਉਹ ਲੈ ਕੇ ਖੜ੍ਹਾ ਵੀ ਆ ਟਰੈਕਟਰ ਜਿਹਾ, ਉਹ ਖੜ੍ਹਾ ਵਾ ਉੱਥੇ। ਬਾਕੀ ਵੇਖਦੇ ਆਂ ਲਾਹ ਕੇ, ਫਿਰ ਪੁੱਛਦੇ ਆਂ ਪਾਤਰਾ ਨੂੰ ਕੀ ਕਹਿੰਦਾ ਵੀ ਕਿੱਧਰ ਨੂੰ ਜਾਣਾ ਵਾ।
ਆਹ ਕਹਿੰਦਾ ਸੀ ਇੱਥੇ ਬੱਸਾਂ ਦੇ ਸਟਾਪ ਤੇ, ਜਿੱਥੇ ਲੱਗਦੀਆਂ ਬੱਸਾਂ, ਉੱਥੇ ਲੱਥੇਗਾ ਸਟਾਪ। ਆਹ ਹੀ ਲਓ ਜੀ, ਪਹੁੰਚ ਗਏ ਆਪਾਂ। ਬੰਦਾ ਵੀ ਆਪਣਾ ਤਿਆਰ ਖੜਾ ਅੱਗੇ।
Arrived.
Load ਆਪਣਾ ਲੱਥਣ ਲੱਗ ਗਿਆ ਸੀ, ਉਹ ਲੈ ਗਿਆ ਪ੍ਰਧਾਨ ਚੱਕ ਕੇ। ਬੈਲਟਾਂ ਬੁਲਟਾਂ ਖਿਲਾਰ ਛੱਡੀਆਂ ਸਾਰੀਆਂ, ਖੋਲ੍ਹ ਦਿੱਤੀਆਂ, ਮਿੰਟੋ ਮਿੰਟ ਨਿਕਲੀ ਟਾਈਮ ਨਾਲ ਲਾਹ ਕੇ। ਬਾਕੀ ਅਗਲੀ ਗੱਲ ਕਰਦੇ ਆਂ। ਤੇ ਇਹ ਫਰਾਂਸ ਦਾ ਜਿੱਦਾਂ ਸਟਾਡ ਹੈ, Footbal ਦੀ ground ਹੈ, ਰਿਪੇਅਰ ਹੋਣੀ ਹੋਣੀ ਜਿੱਦਾਂ ਨਾ। ਆਹ ਰੱਸੀਆਂ ਹਰੀਆਂ ਹਰੀਆਂ ਰੱਸੀਆਂ ਨੇ, ਕਹਿਣ ਦਾ ਮਤਲਬ ਕਿ ਜਿਹੜੇ ਗਰਾਊਂਡ ਦੇ ਵਿੱਚ ਜਿਹੜਾ ਥੱਲੇ ਘਾਹ Laya ਹੁੰਦਾ ਨਾ ਰੈਡੀਮੇਡ ਜਿਹਾ, ਉਹਨਾਂ ਨੂੰ ਬੰਨ੍ਹਣਾ ਬੰਨ੍ਹਣਾ ਹੋਣਾ। ਆਹ ਵਾ ਰੱਸੀਆਂ ਜਿਹੀਆਂ, ਇਹ ਸਾਰੇ ਪੈਲਟ ਰੱਸੀਆਂ ਰੱਸੀਆਂ ਦੇ ਨੇ ਤੇ ਇਹ ਸਹੀ ਨਹੀਂ ਬੱਝੇ ਸੀਗੇ ਪੈਲਟ। ਤੇ ਮੈਂ ਬੜੇ ਡਰ ਡਰ ਕੇ ਲਿਆਇਆ ਇਹਨਾਂ ਨੂੰ, ਬੰਨ੍ਹੇ ਸੀ ਪੂਰੇ ਐਨ ਕਿ ਜਾਵੇ ਨਾ ਉਧਰ ਉਧਰ ਨੂੰ। ਇੱਕ ਇੱਕ ਪੈਲਟ ਨੂੰ ਤਿੰਨ ਤਿੰਨ ਬੈਲਟਾਂ ਮਾਰੀਆਂ ਸੀ। ਤੇ ਉਹ ਪ੍ਰਧਾਨ ਜੀ ਹੁਣਾਂ ਨੇ, ਮੈਂ ਉਹਨੂੰ ਦੱਸਿਆ ਵੀ ਪੈਲਟ ਸਹੀ ਨਹੀਂ ਹੈਗੇ। ਹੁਣ ਮਾੜਾ ਜਿਹਾ ਲਾਗੇ ਆਇਆ, ਵੇਖ ਲੈ ਕੀ ਕਰੀ ਜਾਂਦਾ ਲੱਛਣ ਇਹ ਬੰਦਾ। ਮੇਰੀ ਦਾ ਸਪੀਡ ਦਾ ਤੇ ਉਹਦੀ ਸਪੀਡ ਦਾ 1% ਦਾ ਫਰਕ ਹੋਣਾ ਵਾ। ਹੁਣ ਕੀ ਕਰਾਂ, ਲੰਘਣ ਦੇਵਾਂ? ਜਾ ਲੰਘ ਜਾ, ਤੈਨੂੰ ਦਿੱਤਾ ਦਿਲ ਦੇ ਦਿੱਤਾ ਅੱਲਾ ਵਾਸਤੇ ਅਸੀਂ। ਘਟਾ ਲੈਣਾ ਇੱਕ ਸਪੀਡ। ਹਾਂਜੀ, ਤੇ ਆਪਾਂ ਆ ਗਏ ਸੀ ਆਪਣੀ ਬੱਸ ਦੇ ਵਿੱਚ, ਪਾਰਕਿੰਗ ਜਿਹੜੀ ਫਰਾਂਸ ਦੇ ਵਿੱਚ ਸਾਡੀ ਇੱਥੇ ਹੈਗੀ ਇੱਕ। ਕਈ ਵਾਰੀ ਆਪਾਂ ਇੱਥੇ ਪੌਜ਼ਾ ਕਰੀਦਾ ਵਾ। ਖੜ੍ਹੇ ਨੇ ਟਰੱਕ ਟਰੁੱਕ, ਆਹ 4 ਐਕਸਲ ਵੀ ਖੜ੍ਹਾ ਵਾ ਝੋਟਾ, ਤੇ ਆਹ ਆਪਣਾ ਖੜ੍ਹਾ ਵਾ ਇੱਧਰ। ਤੇ ਰੋਟੀ ਪਾਣੀ ਖਾਧਾ, ਹੁਣ ਭਾਂਡੇ ਭੂੰਡੇ ਧੋਂਦੇ ਆ ਤੇ ਬਾਕੀ ਵੇਖਦੇ ਗੱਲ ਅਗਲੀ ਕੱਲ੍ਹ ਨੂੰ। ਹੁਣ ਲਾਈਟ ਉੱਡ ਗਈ ਸੀ, ਮੈਂ ਲਾਈਟ ਚੇਂਜ ਕੀਤੀ ਆ ਕੇ ਇੱਥੇ। ਪਿਛਲੀ ਵਾਰੀ ਆਹ ਉੱਡ ਗਈ ਸੀ ਇੱਧਰ ਵਾਲੀ, ਹੁਣ ਆਹ ਉੱਡ ਗਈ, ਮੈਂ ਚੇਂਜ ਕਰਤੀ ਆ। ਵੀਡੀਓ ਫਿਰ ਮੈਂ ਬਣਾਈ ਨਹੀਂ, ਫਿਰ ਵਾਰ-ਵਾਰ ਚੰਗੀ ਨਹੀਂ ਲੱਗਦੀ ਵੀਡੀਓ। ਹੁਣ ਆਹ ਦੇਖੋ, ਜੰਗਾਂ 'ਚ ਲੜਨ ਵਾਲੇ ਘੋੜੇ ਹੈਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਮੇਰੇ ਵੀਰ? ਤੇ ਉਮੀਦ ਕਰਦੇ ਸਾਰੇ ਠੀਕ ਹੋਣਗੇ। ਆਪਾਂ ਆਪਣੇ ਯਾਰਡ 'ਚ ਆ ਗਏ ਸੀ ਇੱਥੇ ਫਰਾਂਸ ਦੇ ਵਿੱਚ ਤੇ ਉੱਠ ਪਏ ਸੀਗੇ ਟਾਈਮ ਨਾਲ, ਕਿਉਂਕਿ ਰਿਪੇਅਰ ਕਰਾਉਣਾ ਸੀ ਟਰੱਕ, ਜਿੱਦਾਂ ਪੈਪ ਪਾਟ ਗਿਆ ਸੀ ਇਹਦਾ। ਤੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਤੇ ਬਲੌਗ ਸ਼ੁਰੂਆਤ ਕਰਨ ਤੋਂ ਪਹਿਲਾਂ ਮੇਰਾ ਵੀਰਾਂ ਨੂੰ ਇੱਕ ਰਿਕੁਐਸਟ ਹੈ ਯਾਰ, ਚੈਨਲ ਨੂੰ ਸਬਸਕ੍ਰਾਈਬ ਕਰੋ ਮੇਰਾ ਵੀਰ, ਹੈਂ। ਵੀਡੀਓ ਐਵੇਂ ਨਾ ਦੇਖਿਆ ਕਰੋ ਇਕੱਲੇ ਇਕੱਲੇ, ਸਬਸਕ੍ਰਾਈਬ ਵੀ ਕਰਿਆ ਕਰੋ, ਠੀਕ ਹੈ। ਬਾਕੀ ਮੈਂ ਵੇਟ ਕਰਦਾ ਪਿਆ, ਹਵਾ ਵੀ ਚੈੱਕ ਕਰਾਉਣੀ ਆ। ਤੇ ਟਰੱਕ ਮੈਂ ਲਾ ਦਿੱਤਾ ਸੀ ਅੰਦਰ, ਹੁਣ ਖੜ੍ਹਾ। ਤੇ ਅਗਲੀ ਗੱਲ ਕਰਦੇ ਆਂ। ਵੀਰ ਆਪਣਾ ਆ ਗਿਆ ਠੀਕ ਕਰਨ। ਸਸਪੈਂਸ਼ਨ ਜਿਹੀ ਚੱਕੀ ਆਪਾਂ ਤਾਂਹ ਨੂੰ ਥੱਲੇ ਵੜਨ ਵਾਸਤੇ ਉਹਦੇ। ਤੇ ਆਹ ਪੈਪ ਪਾਟਾ ਵਾ, ਇਹਨੂੰ ਮੈਂ ਵੱਢ ਕੇ ਦੁਬਾਰਾ ਸੈੱਟ ਕੀਤਾ ਸੀਗਾ ਤੇ ਇਹਨੂੰ ਨਵਾਂ ਪਾਉਣਾ ਵਾ। ਇਹਨੂੰ ਬੰਨ੍ਹਿਆ ਸੀ, ਆਹ ਦੇਖ ਸਕਦੇ ਤੁਸੀਂ, ਇਹ ਆਹ ਹੀ ਬੰਨ੍ਹਿਆ ਪਿਆ, ਉਹ ਤੋਂ ਵੱਢ ਕੇ ਬੰਨ੍ਹਿਆ। ਪਿੱਛੋਂ ਕਿੱਦਾਂ ਚੱਕਿਆ ਗਿਆ ਤਾਂਹ ਨੂੰ ਸਾਰਾ ਹੀ। ਮੈਂ ਤਾਂ ਇੰਨਾ ਕਦੀ ਚੱਕਿਆ ਹੀ ਨਹੀਂ, ਲੋੜ ਹੀ ਨਹੀਂ ਪਈ ਕਦੀ ਚੱਕਣ ਦੀ ਇਹਨੂੰ।
ਕੁਲਚਾ ਸਿਮ ਸਿਮ ਹੀ ਬਣਿਆ ਪਿਆ, ਟੈਂਕੀ ਬਣਿਆ ਪਿਆ ਤਾਂ ਨੂੰ। ਆ ਵੀ ਟੈਂਕੀ ਹਿਸਾਬ ਦੇ ਖੜੇ ਨੇ, ਚੱਲਦਾ ਪਿਆ ਕੰਮ ਇਹਨਾਂ ਦਾ ਵੀ ਕੋਈ। ਪੌਣ ਚੱਕੀਆਂ ਵਾਲੇ ਟਰੱਕ ਆ ਇਹ। ਗੱਡੀ ਵੀ ਆ ਗਈ ਆਪਣੀ ਇੱਥੋਂ ਚੈੱਕ ਕਰਨ ਵਾਸਤੇ, ਹਵਾ ਹੁਵਾ ਚੈੱਕ ਕਰਾਣੀ। ਇਹਨਾਂ ਕੋਲ ਹੈ ਨਹੀਂ ਸਿਸਟਮ ਇੱਥੇ ਕੁਝ ਵੀ।